ਵਾਹਿ ਖਾਲਸਾ, ਵਾਹਿ ਫਤਿਹ। ਅੱਜ ਮਹੱਤਵਪੂਰਨ ਜੋ ਜੋਤੀ ਜੋਤ ਸਮਾਏ, ਜੋ ਕੋਟਾਂ ਨੂੰ ਕੋਟ ਪ੍ਰਣਾਮ। Avtar Singh Madopuri YouTube channel ਇਸ ਵੇਲੇ ਜੋ ਤਰਨ ਸਾਹਿਬ ਰੋਡ ਜੋ ਇਤਿਹਾਸਕ ਗੁਰਦੁਆਰਾ ਹੈ, ਉੱਥੇ ਅੱਜ ਰਾਮਾਂ ਮੰਡੀ ਹੁਸ਼ਿਆਰਪੁਰ ਤੋਂ ਜੋ ਸ਼ਹੀਦਾਂ ਦੀ ਯਾਦ ਵਿੱਚ ਲੰਗਰ ਲਗਾਏ ਆ, ਥਾਂ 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 ਤੇ ਲੰਗਰ ਲਗਾਏ ਹਨ। ਮੀਂਹ ਦਾ ਦਰਸ਼ ਵੀ ਹੋਣ ਦੇ ਕਾਰਨ ਸੰਗਤਾਂ ਲੰਗਰ ਛਕਦੀਆਂ ਹੋਈਆਂ ਦੇਖ ਰਹੇ ਹਾਂ ਤੁਸੀਂ, ਸੰਗਤਾਂ ਲੰਗਰ ਛਕਦੀਆਂ ਹੋਈਆਂ, ਜੋ ਮੀਂਹ ਦੇ ਹੁੰਦੇ ਵੀ, ਹੁੰਦੇ ਹੋਏ ਵੀ, ਜੋ ਵੱਖ ਵੱਖ ਜਥੇਬੰਦੀਆਂ ਨੂੰ, ਧਾਰਮਿਕ ਜਥੇਬੰਦੀਆਂ ਨੂੰ ਸ਼ਹੀਦਾਂ ਦੇ ਸਮੂਹ ਕੋਟ ਕੋਟ ਪ੍ਰਣਾਮ ਅਤੇ ਸ਼ਹੀਦਾਂ ਦੀ ਮੁੱਖ ਰੱਖਦਿਆਂ ਯਾਦ ਹੋਣ ਵਿੱਚ ਲੰਗਰ ਲਗਾਏ ਹਨ। ਆਓ ਦਰਸ਼ਨ ਕਰੀਏ ਫਿਰ।
ਦਮਦਮੀ ਟਕਸਾਲ ਦੇ 14ਵੇਂ ਜਥੇਦਾਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਜੂਨ 1984 ਵਿੱਚ ਇੰਦਰਾ ਗਾਂਧੀ ਆਪਣੀ ਫੌਜ ਦੁਆਰਾ ਹਰਿਮੰਦਰ ਸਾਹਿਬ ਨੂੰ ਘੇਰਾ ਪਾ ਕੇ ਆਤਮ ਸਮਰਪਣ ਕਰਨ
ਜੀ ਆਏ ਵੱਖ ਵੱਖ ਜਥੇ, ਮੀਂਹ ਦੇ ਬੜੇ ਜ਼ੋਰ, ਦੇਖੋ ਮੌਸਮ ਖਰਾਬ ਹੋਣ ਦੇ ਬਾਅਦ ਵੀ ਜਦ ਜਥੇਬੰਦੀਆਂ ਨੇ ਲੰਗਰ ਕੋਟ ਪ੍ਰਣਾਮ ਸ਼ਹੀਦਾਂ ਦੇ ਮੁੱਖ ਰੱਖਦਿਆਂ ਹੋਏ ਲੰਗਰ ਲਗਾਏ, ਚਾਹ ਦੇ ਲੰਗਰ ਲਗਾਏ। ਆਦਮਪੁਰ, ਜੋ ਆਦਮਪੁਰ ਸੜਕ ਜਾਂਦੀ ਆ ਰਾਮਾਂ ਮੰਡੀ ਨੂੰ, ਫਿਰ ਹੁਸ਼ਿਆਰਪੁਰ ਰੋਡ ਤੇ ਜਾਂਦੀਆਂ ਨੇ। ਜਥੇਬੰਦੀਆਂ ਲੰਗਰ ਲਗਾਏ ਹਨ। ਅੱਜ ਸ਼ਹੀਦਾਂ ਦੇ ਸਮਾਗਮ ਮੁੱਖ ਰੱਖਦਿਆਂ ਹੋਏ ਲੰਗਰ ਲਗਾਏ ਹਨ। ਜੋ ਸੰਗਤਾਂ ਲੰਗਰ ਛਕਦੀਆਂ ਹੋਈਆਂ ਦੇਖਦੀਆਂ, ਮੀਂਹ ਜਿਹੜਾ
ਖੁਦ ਦੁਨੀਆ ਤੋਂ ਖਤਮ ਹੋ ਗਏ ਹਨ। ਸੰਤਾਂ ਦੇ
ਬੜਾ ਜ਼ੋਰ, ਮੀਂਹ ਦਾ ਜ਼ੋਰ ਪੈ ਰਿਹਾ ਹੈ। ਦੇਖੋ ਥੱਲੇ।
ਪੇਸ਼ ਕਰ ਰਿਹਾ ਹੈ। ਸੀਸ ਹੱਸ ਹੱਸ ਧਰਮ ਤੋਂ ਵਾਰੇ, ਸਿੰਘਾਂ ਟਕਸਾਲ ਦੀਆਂ ਨੀ ਸਿਤਾਰੇ, ਸਿੰਘਾਂ ਟਕਸਾਲ ਦੀਆਂ ਦੌਲਤ ਸਿਤਾਰੇ। ਦਸਾਂ ਗੁਰਾਂ ਨੇ ਮਿਹਨਤ ਕਰਕੇ ਜਿਹੜਾ ਪੰਥ ਚਲਾਇਆ ਏ, ਸੇਵਾ ਕਰਨੀ ਪੰਥ ਧਰਮ ਦੀ ਸਿੰਘਾਂ ਤਾਈਂ ਸਿਖਾਇਆ ਏ। ਬਾਬਾ ਦੀਪ ਸਿੰਘ ਖੰਡਾ ਫੜ ਕੇ ਵੈਰੀ ਸੀ ਲਲਕਾਰੇ। ਸਿੰਘਾਂ ਟਕਸਾਲ ਦੀਆਂ ਨੀ ਸਿਤਾਰੇ, ਸਿੰਘਾਂ ਟਕਸਾਲ ਦੀਆਂ ਦੌਲਤ ਸਿਤਾਰੇ।
ਕੋਟ ਕੋਟ ਪ੍ਰਣਾਮ ਸ਼ਹੀਦਾਂ ਨੂੰ। ਅੱਜ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਅੱਜ ਸ਼ਹੀਦੀ ਦਿਹਾੜੇ ਸਮਾਗਮ ਚੱਲਦੇ ਹਨ, ਜਿੱਥੇ ਪੰਜਾਬ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੂੰ ਆਪ ਆਪਣੇ ਸ਼ਹਿਰਾਂ ਦੇ ਵਿੱਚ ਲੰਗਰ ਬੜੇ ਸੰਗਤਾਂ ਵਾਸਤੇ ਲਗਾਏ ਹਨ। ਦੇਖੋ, ਮੌਸਮ ਵੀ ਵੇਖ ਖਰਾਬੀ ਹੋਣ ਦੇ ਕਾਰਨ ਵੀ ਬਸ ਸੰਗਤਾਂ ਲੰਗਰ ਛਕਦੀਆਂ ਹੋਈਆਂ। ਬੜੇ ਜ਼ੋਰਦਾਰ ਮੀਂਹ ਪੈ ਰਿਹਾ ਹੈ ਨਾ। ਇਸ ਵੇਲੇ ਦਾਸ Avtar Singh Madopuri YouTube channel, ਤੁਹਾਡਾ ਆਪਣਾ ਚੈਨਲ, ਇਸ ਵੇਲੇ ਹੁਸ਼ਿਆਰਪੁਰ ਤੋਂ ਜੋ ਰੋਡ ਜਲੰਧਰ ਨੂੰ ਆਉਂਦੀ ਹੈ, ਜੋ ਗੁਰਦੁਆਰਾ ਬਾਬਾ ਨਿਹਾਲ ਸਿੰਘ ਤਰਨ ਸਾਹਿਬ ਹੈ, ਉਸ ਸਥਾਨਾਂ ਤੇ ਚੌਂਕ ਦੇ ਵਿੱਚ ਦਾਸ ਖੜਾ ਹੈ।
ਬੋਲੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਸ਼ਹੀਦਾਂ ਦੀ ਯਾਦ ਵਿੱਚ ਖਾਲਸਾ ਕਲੋਥ ਹਾਊਸ ਕੱਪੜੇ ਵਾਲੇ, ਜੋਹਲਾਂ ਵਾਲੇ ਔਰ ਪ੍ਰਬੰਧਕ ਮੈਂਬਰਾਂ ਵੱਲੋਂ ਹਰ ਸਾਲ ਦੀ ਸ਼ਹੀਦਾਂ ਦੀ ਯਾਦ ਵਿੱਚ ਕੌਫੀ ਦਾ ਲੰਗਰ ਲਗਾਇਆ ਜਾਂਦਾ ਹੈ। ਵਾਹਿਗੁਰੂ ਜੀ ਦੀ ਤਰ੍ਹਾਂ ਇਸੇ ਸਾਲ ਚੜ੍ਹਦੀ ਕਲਾ ਵਿੱਚ ਰੱਖੇ, ਹਰ ਸਾਲ ਸਾਨੂੰ ਸ਼ਹੀਦਾਂ ਦੀ ਯਾਦ ਵਿੱਚ ਕਰਨ ਦਾ ਮੌਕਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਸਭ ਢਾਈਆਂ ਢੇਰੀਆਂ। ਬਾਕੀ ਸਭ ਢਾਈਆਂ ਢੇਰੀਆਂ।
ਭਾਫ ਪੈ ਜਾਂਦੀ ਨਾ।
ਵਾਹ, ਮੈਂ ਕਿਹਾ।
ਚਲੋ, ਹੋਰ ਪਾ ਲਵਾਂ? ਬਸ, ਬਸ।